ਇੱਕ ਦਿਨ ਡੱਲਾ ਰਾਤ ਸਮੇਂ ਹੱਥ ਵਿੱਚ ਢਾਲ ਤਲਵਾਰ ਲੈ ਕੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਗੇ ਖੜ੍ਹਾ ਹੋ ਕੇ ਪਹਿਰਾ ਦਿੰਦਾ ਸੀ। ਗੁਰੂ ਜੀ ਨੇ ਉਸ ਨੂੰ ਦੋ ਵਾਰ ਕਿਹਾ ਕਿ ਜਾਓ, ਘਰ ਜਾ ਕੇ ਆਰਾਮ ਕਰੋ। ਪਰ ਡੱਲੇ ਨੇ ਕਿਹਾ, ਗੁਰੂ ਜੀ, ਅੱਜ ਮੈਂ ਨਹੀਂ ਸੌਣਾ, ਅੱਜ ਮੈਂ ਤੁਹਾਡੀ ਸੇਵਾ ਕਰਾਂਗਾ। ਇਸ ਤਰ੍ਹਾਂ ਡੱਲਾ ਸਾਰੀ ਰਾਤ ਪ੍ਰੇਮ ਵਿੱਚ ਮਗਨ ਹੋ ਕੇ ਜਾਗਦਾ ਅਤੇ ਗੁਰੂ ਗੁਰੂ ਜਪਦਾ ਰਿਹਾ। ਜਦ ਗੁਰੂ ਜੀ ਨੇ ਸਵੇਰੇ ਉੱਠ ਕੇ ਡੱਲੇ ਨੂੰ ਖੜ੍ਹਾ ਵੇਖਿਆ ਤਾਂ ਪ੍ਰਸੰਨ ਹੋ ਕੇ ਆਖਿਆ ਕਿ ਡੱਲਾ ਚੌਧਰੀ, ਜੋ ਤੇਰੇ ਮਨ ਦੀ ਕਾਮਨਾ ਹੈ, ਮੰਗ ਲੈ। ਡੱਲੇ ਨੇ ਹੱਥ ਜੋੜ ਕੇ ਕਿਹਾ, ਗੁਰੂ ਜੀ, ਜਿੱਥੇ ਤੁਹਾਡਾ ਵਾਸਾ ਹੋਵੇ, ਉੱਥੇ ਆਪਣੇ ਪਾਸ ਹੀ ਮੈਨੂੰ ਇੱਕ ਪੀੜ੍ਹੀ ਜਿੰਨਾ ਥਾਂ ਦੇ ਕੇ ਆਪਣੇ ਪਾਸ ਹੀ ਰੱਖਣਾ, ਮੇਰੀ ਇਹੋ ਹੀ ਕਾਮਨਾ ਹੈ। ਗੁਰੂ ਜੀ ਨੇ ਕਿਹਾ, ਜੇ ਤੇਰੀ ਇਹੀ ਇੱਛਾ ਹੈ ਤਾਂ ਅੰਮ੍ਰਿਤ ਛਕ ਕੇ ਸਿੰਘ ਸਜ ਜਾ, ਫਿਰ ਤੇਰੀ ਇਹ ਮਨੋਕਾਮਨਾ ਪੂਰੀ ਹੋ ਜਾਵੇਗੀ। ਡੱਲੇ ਨੇ ਕਿਹਾ, ਗੁਰੂ ਜੀ, ਅੰਮ੍ਰਿਤ ਤਾਂ ਮੈਂ ਛਕਿਆ ਹੈ, ਮੈਂ ਤੁਹਾਡੇ ਥਾਲ ਦਾ ਸ਼ੀਤ ਪ੍ਰਸ਼ਾਦ ਜੋ ਰੋਜ਼ ਹੀ ਖਾਂਦਾ ਰਿਹਾ ਹਾਂ, ਤੁਸੀਂ ਮੇਰਾ ਉਹੀ ਅੰਮ੍ਰਿਤ ਸਫਲ ਕਰੋ। ਗੁਰੂ ਜੀ ਨੇ ਕਿਹਾ, ਤੂੰ ਫਿਰ ਵੀ ਖੰਡੇ ਦਾ ਅੰਮ੍ਰਿਤ ਛਕ ਕੇ ਸਿੰਘ ਬਣ ਜਾ। ਫਿਰ ਡੱਲੇ ਨੇ ਕਿਹਾ, ਗੁਰੂ ਜੀ, ਤੁਹਾਡਾ ਸ਼ੀਤ ਪ੍ਰਸ਼ਾਦ ਵੀ ਤਾਂ ਖੰਡੇ ਦਾ ਹੀ ਹੈ, ਕਿਉਂਕਿ ਉਸ ਨੂੰ ਵੀ ਤੁਸੀਂ ਛਕਣ ਲੱਗੇ ਪਹਿਲਾਂ ਭੇਟ ਕਰਦੇ ਹੋ। ਡੱਲੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਹੱਸ ਕੇ ਕਿਹਾ, ਡੱਲੇ, ਅਸੀਂ ਤੇਰੇ ਤੇ ਬੜੇ ਪ੍ਰਸੰਨ ਹਾਂ, ਪਰ ਜਿਹੜਾ ਪੁਰਖ ਖੰਡੇ ਦਾ ਅੰਮ੍ਰਿਤ ਛਕੇਗਾ, ਉਹੀ ਗੁਰੂ ਦੇ ਜਹਾਜ਼ ਉੱਤੇ ਚੜ੍ਹੇਗਾ। ਗੁਰੂ ਜੀ ਦਾ ਇਹ ਬਚਨ ਸੁਣ ਕੇ ਡੱਲੇ ਨੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਕਿਹਾ, ਸੱਤ ਬਚਨ ਗੁਰੂ ਜੀ, ਤੁਹਾਡਾ ਬਚਨ ਸੱਤ ਹੈ। ਦੂਸਰੇ ਦਿਨ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਡੱਲੇ ਨੂੰ ਖੰਡੇ ਦਾ ਅੰਮ੍ਰਿਤ ਛਕਾਇਆ ਗਿਆ। ਉਪਰੰਤ ਡੱਲੇ ਦੇ ਨਾਲ ਉਸ ਦੇ ਇੱਕ ਦੋ ਸਾਥੀਆਂ ਨੇ ਵੀ ਤਿਆਰ ਹੋ ਕੇ ਗੁਰੂ ਜੀ ਤੋਂ ਅੰਮ੍ਰਿਤ ਛਕਿਆ। ਗੁਰੂ ਜੀ ਨੇ ਡੱਲੇ ਦੇ ਸਿਦਕ ਤੇ ਭਰੋਸੇ ਉੱਤੇ ਪ੍ਰਸੰਨ ਹੋ ਕੇ ਉਸ ਨੂੰ ਇੱਕ ਬਹੁਮੁੱਲੀ ਸੋਨੇ ਦੇ ਜੜਾਊ ਕੜਿਆਂ ਦੀ ਜੋੜੀ, ਇੱਕ ਢਾਲ ਤੇ ਤਲਵਾਰ ਬਖਸ਼ਿਸ਼ ਕੀਤੀ। ਹਾਜ਼ਰ ਪੂਜਾ ਕਰਨ ਵਾਸਤੇ ਗੁਰੂ ਜੀ ਨੇ ਆਪਣੇ ਵਸਤਰ, ਦੋ ਦਸਤਾਰਾਂ, ਦੋ ਚੋਲੇ ਅਤੇ ਦੋ ਪਜਾਮੇ ਡੱਲੇ ਨੂੰ ਬਖਸ਼ਿਸ਼ ਕੀਤੇ, ਜੋ ਅਜੇ ਤੱਕ ਡੱਲੇ ਦੀ ਔਲਾਦ ਪਾਸ ਮੌਜੂਦ ਹਨ।